ਹਾਂਜੀ ਦੋਸਤੋ ਦੋਸਤੋ ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਆਪਣੇ ਪੰਜਾਬ 'ਚ ਲਗਾਤਾਰ ਘਟਨਾਵਾਂ ਹੋ ਰਹੀਆਂ, ਜਿਵੇਂ ਪਹਿਲਾਂ ਹੁਸ਼ਿਆਰਪੁਰ ਹੋਈ ਬੱਚੇ ਨਾਲ, ਫਿਰ ਫਰੀਦਕੋਟ ਦਾ ਪਿੰਡ ਕੰਮੇਆਣਾ। ਤੇ ਇਹ ਬਹੁਤ ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ, ਲੋਕ ਇੰਨੇ ਕਾਹਤੋਂ ਗਿਰ ਗਏ ਯਾਰ? ਕੋਈ ਹੈ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਯਾਰ, ਮੈਨੂੰ ਸਮਝ ਨਹੀਂ ਆਉਂਦੀ ਕਿ ਪੰਜਾਬ 'ਚ ਕਾਨੂੰਨ ਵੀ ਕਿੱਥੇ ਰਹਿ ਗਿਆ ਯਾਰ। ਇਹ ਪਹਿਲੀ ਗੱਲ ਤਾਂ ਮੈਂ ਇੱਕ ਬੇਨਤੀ ਕਰਦਾ, ਜਿੰਨੀਆਂ ਵੀ ਪਿੰਡ ਪਿੰਡਾਂ 'ਚ ਪੰਚਾਇਤਾਂ, ਇਹ ਪੰਚਾਇਤਾਂ ਮਤੇ ਪਾਉਣ ਵੀ ਕੋਈ ਵੀ ਪ੍ਰਵਾਸੀ ਸਾਡੇ ਪਿੰਡ 'ਚ ਆ ਕੇ ਰਹਿੰਦਾ ਤਾਂ ਉਹ ਪਹਿਲਾਂ ਤਾਂ ਆਪਦੀ ਪੁਲਿਸ ਵੈਰੀਫਿਕੇਸ਼ਨ ਦੀ ਸਾਨੂੰ ਸਰਟੀਫਿਕੇਟ ਦੇਵੇ, ਠੀਕ ਹੈ। ਫਿਰ ਉਹਦਾ ਸਾਰਾ ਕੁਝ ਚੈੱਕ ਕੀਤਾ ਜਾਵੇ, ਆਧਾਰ ਕਾਰਡ, ਵੋਟ ਜੋ ਵੀ ਹੈਗਾ ਉਹਦਾ ਸਾਰਾ, ਜੋ ਵੀ ਡਾਕੂਮੈਂਟ ਹੈਗੇ ਆ ਉਹ ਉਹਦੇ ਚੈੱਕ ਕੀਤੇ ਜਾਣ ਤੇ ਫੇਰ ਹੀ ਉਹਨੂੰ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਇਹ ਪਿੰਡ ਪਿੰਡ ਇਹੋ ਕੁਛ ਹੀ ਹੈ ਸਾਰਾ ਕੁਛ। ਹੁਣ ਸਾਡੇ ਪਿੰਡ ਦੀ ਲੈ ਲਓ, ਪਤਾ ਹੀ ਨਹੀਂ ਸਾਡੇ ਪਿੰਡ 'ਚ ਕੌਣ ਕਿੱਥੋਂ ਆ ਕੇ ਰਹੀ ਜਾਂਦਾ, ਕੋਈ ਪਤਾ ਨਹੀਂ ਕਿਸੇ ਨੂੰ ਕਿਸੇ ਦਾ ਨਾ ਜੀ। ਕੋਈ ਕਿਸੇ ਨੇ ਵੀ ਕਦੇ ਪੰਚਾਇਤ ਨੇ ਕੋਈ ਉੱਤਾ ਨਹੀਂ ਕੀਤਾ, ਕੋਈ ਹੈਗਾ ਠੀਕ ਹੈ। ਪਿਛਲੀਆਂ ਪਿਛਲੀਆਂ ਪੰਚਾਇਤਾਂ ਨੇ ਤਾਂ ਵੋਟ ਵੋਟ ਰਾਜ ਕਰਕੇ ਇਹਨਾਂ ਦੀਆਂ ਵੋਟਾਂ ਹੀ ਬਣਾਤੀਆਂ। ਵੇਖੋ ਤੁਸੀਂ, ਵੋਟਾਂ ਬਣਾਤੀਆਂ ਆਪਦੇ ਬਣਾ ਜਿਹੜੀਆਂ ਜਗ੍ਹਾ ਹੈਗੀਆਂ ਮਕਾਨ ਉਹਨਾਂ 'ਚ ਕਿਰਾਏ ਤੇ ਬਹਾ ਤੇ ਪ੍ਰਵਾਸੀ ਮਜ਼ਦੂਰ। ਐ ਨਹੀਂ ਕਹਿੰਦੇ ਅਸੀਂ ਨਹੀਂ ਬਹਾਉਣੇ ਚਾਹੀਦੇ, ਬਹਾ ਲਓ, ਠੀਕ ਹੈ, ਕੰਮ ਮਿਹਨਤ ਕਰਨ ਆਉਂਦੇ ਆ, ਕਰਨ ਮਿਹਨਤ ਤੇ। ਪਰ ਜਿਹੜੇ ਵਿਗੜੇ ਬੰਦੇ ਆਉਂਦੇ ਆ, ਜਿਵੇਂ ਉਹ ਹੁਸ਼ਿਆਰਪੁਰ ਵਾਲਾ ਸੀਗਾ, ਉਹ ਆਂਹਦੇ ਦਸ ਸਾਲ ਦੀ ਸਜ਼ਾ ਉਹਨੂੰ ਹੋਈ ਵੀ ਸੀ ਪਹਿਲਾਂ, ਉਹ ਕੱਟ ਕੇ ਆਇਆ ਹੋਇਆ। ਇਹੋ ਜਿਹੇ ਅਪਰਾਧੀ ਬਿਰਤੀ ਵਾਲੇ ਬੰਦਿਆਂ ਵਾਸਤੇ ਤਾਂ ਚੁਕੰਨੇ ਹੋਣਾ ਚਾਹੀਦਾ, ਸਰਕਾਰ ਨੂੰ ਵੀ ਚੁਕੰਨੇ ਹੋਣਾ ਚਾਹੀਦਾ ਤੇ ਪਿੰਡ ਦੀ ਪੰਚਾਇਤ ਨੂੰ ਵੀ ਚੁਕੰਨੇ ਹੋਣਾ ਚਾਹੀਦਾ ਦੋਸਤੋ। ਤੇ ਇਹ ਪੰਚਾਇਤ ਜ਼ਰੂਰ ਇਹ ਕੰਮ ਕਰੇ, ਮਤੇ ਪਾਏ ਜਾਣ, ਆਮ ਲੋਕ ਪੰਚਾਇਤ ਦੇ ਨਾਲ ਆ। ਇੱਕ ਵਾਰੀ ਬਸ ਇੱਕ ਕਦਮ ਚੱਕਣ ਦੀ ਦੇਰ ਹੈ, ਲੋਕ ਬਹੁਤ ਸਾਥ ਦੇਣਗੇ। ਕੰਮ ਚੱਲ ਵੀ ਰਿਹਾ ਹੁਣ ਬਹੁਤ ਬਠਿੰਡੇ ਏਰੀਏ 'ਚ, ਰਾਮਾ ਇੱਧਰ ਰਾਮਪੁਰੇ 'ਚ ਕਾਫੀ ਥਾਵਾਂ 'ਤੇ ਚੱਲ ਰਿਹਾ। ਤੇ ਇਹ ਪੰਜਾਬ 'ਚ ਵੀ, ਸਾਰੇ ਪੰਜਾਬ 'ਚ ਚੱਲਣਾ ਚਾਹੀਦਾ, ਇੱਕ ਲਹਿਰ ਬਣਨੀ ਚਾਹੀਦੀ ਹੈ। ਜੋ ਵੀ ਇੱਥੇ ਆ ਕੇ ਰਹਿੰਦਾ ਸਾਡੇ ਪਿੰਡ 'ਚ, ਉਹ ਤੋਂ ਪਹਿਲਾਂ ਪੰਚਾਇ ਸਰਪੰਚ ਕੋਲੇ ਆਵੇ ਤੇ ਆਪਦੀ ਵੈਰੀਫਿਕੇਸ਼ਨ ਜਿਹੜੀ ਪੁਲਿਸ ਦੀ ਹੈਗੀ ਹੈ ਸਰਟੀਫਿਕੇਟ, ਉਹ ਦੇਵੇ ਪਹਿਲਾਂ, ਸਾਰਾ ਕੁਛ ਲਿਖਾਵੇ। ਐਡੀ ਕਿੱਡੀ ਕੁ ਗੱਲ ਹੈ, ਜੇ ਪੰਚਾਇਤਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਪੰਚਾਇਤਾਂ ਚਾਹਣ ਤਾਂ ਕੋਈ ਵੀ ਬੰਦਾ ਮਾ- ਮਾੜਾ ਬੰਦਾ ਆ ਕੇ ਨਹੀਂ ਰਹਿ ਸਕਦਾ ਗਾ ਪਿੰਡ 'ਚ, ਕਿਸੇ ਵੀ ਪਿੰਡ 'ਚ ਨਹੀਂ ਰਹਿ ਸਕਦਾ ਗਾ। ਇਹ ਕੰਮੇਆਣੇ ਦੀ ਘਟਨਾ ਜਿਹੜੀ, ਇਹਨੂੰ ਬੱਚੇ ਨੂੰ ਟੌਫੀਆਂ ਦੇ ਬਹਾਨੇ ਤਿੰਨ ਚਾਰ ਜਾਣੇ ਲੈ ਗਏ ਤੇ ਜਾ ਕੇ ਵਿਚਾਰੇ ਨੂੰ ਸੁਸਾਇਟੀ ਦੇ ਸਟੋਰ 'ਚ ਲੈ ਗਏ। ਦੇਖੋ ਤੁਸੀਂ ਇਹਨਾਂ ਦੇ ਹੌਸਲੇ ਵੇਖੋ ਯਾਰ, ਮਾੜੇ ਬੰਦਿਆਂ ਦੇ ਯਾਰ। ਉਹ ਭੱਪ ਗੋ, ਤਰਸ ਨਹੀਂ ਆਉਂਦਾ ਤੁਹਾਨੂੰ ਯਾਰ ਜਵਾਕਾਂ ਦੇ? ਤੁਹਾਡੇ ਹੈ ਨਹੀਂ ਜਵਾਕ ਯਾਰ? ਹੱਦ ਹੋ ਗਈ ਯਾਰ, ਸੁਣ ਕੇ ਹੀ ਲੂੰ ਕੰਡਾ ਖੜਾ ਹੋ ਜਾਂਦਾ ਯਾਰ। ਤੇ ਪਾਪੀ ਕੀ ਕਰੀ ਜਾਂਦੇ ਆ ਯਾਰ।
ਇੰਨੀ ਇੰਨੀ ਘਟੀਆ ਸੋਚ, ਇੰਨਾ ਗਿਰ ਗਏ ਲੋਕ। ਇਹ ਦੋਸਤੋ, ਭਾਵੇਂ ਤਾਂ ਕੋਈ ਹੋਰ ਆਰਗੇਨਾਈਜੇਸ਼ਨ ਹੋਵੇ ਜਾਂ ਕੋਈ ਜਥੇਬੰਦੀ ਕੁਛ ਵੀ ਹੈ, ਕੋਈ ਹੋਵੇ ਤੇ ਜਾਂ ਹੋਵੇ ਸਰਕਾਰ, ਕਾਂ ਮਾਰ ਕੇ ਟੰਗਣਾ ਪੈਣਾ, ਮਾਹੌਲ ਫੇਰ ਹੀ ਕੋਈ ਸ਼ਾਂਤ ਹੋਊਗਾ। ਅੱਗੇ ਜਿਵੇਂ ਅੱਗੇ ਹੋਇਆ, ਬਹੁਤ ਘੱਟ ਗਿਆ ਸੋਸ਼ਲ ਮੀਡੀਆ ਤੋਂ ਕੰਮ, ਉਹ ਤੁਹਾਨੂੰ ਪਤਾ ਹੀ ਹੈ ਸਾਰਾ ਕਿਵੇਂ ਹੋਇਆ। ਬਹੁਤ ਬਹੁਤ ਗੰਦ ਸੀਗਾ ਤੇ ਹੁਣ ਬਹੁਤ ਘੱਟ ਆ, ਅੱਗੇ ਨਾਲੋਂ ਬਹੁਤ ਫਰਕ ਆ। ਇਸੇ ਤਰ੍ਹਾਂ ਦਾ ਹੀ ਕੋਈ ਨਾ ਕੋਈ ਸਰਕਾਰ ਕਰੇ ਜਾਂ ਤਾਂ ਤੇ ਇਹ ਜਿੰਨਾ ਚਿਰ ਕਾਂ ਮਾਰ ਕੇ ਨਹੀਂ ਟੰਗਦੇ, ਓਨਾ ਚਿਰ ਕੋਈ ਹੱਲ ਨਹੀਂ ਹੋਣਾ ਗਾ। ਇਹਨਾਂ ਦੇ ਤਾਂ ਹੌਸਲੇ ਬੁਲੰਦ ਹੋਈ ਜਾਂਦੇ ਆ ਤੇ ਇਹ ਸਾਰਾ ਯੂਪੀ ਬਿਹਾਰ ਹੀ ਇੱਥੇ ਆ ਗਿਆ ਆਪਣੇ ਤਾਂ। ਤੇ ਜਿਹੜੇ ਸਹੀ ਬੰਦੇ ਆ ਉਹਨਾਂ ਨੂੰ ਵੀ ਜਿਹੜੇ ਅਪਰਾਧੀ ਬਿਰਤੀ ਵਾਲੇ ਆ ਬੰਦੇ ਸ਼ੱਕ ਦੀ ਨਿਗਾਹ ਨਿਗਾਹ ਨਾਲ ਵੇਖਣ ਲਾਤਾ। ਬਹੁਤ ਬੰਦੇ ਚੰਗੇ ਵੀ ਹੈਗੇ ਆ ਵਿੱਚ, ਪਰ ਜੋ ਇਹ ਕਰ ਰਹੇ ਆ ਤਾਂ ਮੈਨੂੰ ਲੱਗਦਾ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਲਹਿਰ ਬਣਾਉਣ ਦੀ ਲੋੜ ਹੈ ਤੇ ਉੱਠਣਾ ਚਾਹੀਦਾ ਪੰਜਾਬ ਨੂੰ ਇਹ ਇਹ ਇਸ ਕੰਮ ਪਿੱਛੇ। ਲਹਿਰ ਬਣਾਓ ਇਹ, ਜਾਂ ਤਾਂ ਇਹ ਕੰਮ ਕਰੋ ਜਾਂ ਸਰਕਾਰ ਅੱਖਾਂ ਖੋਲ੍ਹੇ। ਇਹ ਕੋਈ ਗੱਲ ਆ? ਦੂਜੇ ਤੀਜੇ ਦਿਨ ਇਹੋ ਜਿਹੀਆਂ ਘਟਨਾਵਾਂ ਆਮ ਹੀ ਹੋਣ ਲੱਗ ਗਈਆਂ ਤਾਂ ਫੇਲ ਹੋ ਗਈ ਸਰਕਾਰ ਇਸ ਕੰਮ ਤੇ, ਜਮਾਂ ਫੇਲ ਆ ਸਰਕਾਰ। ਕੋਈ ਗੋਲੀਆਂ ਚਲਾਈ ਜਾਂਦਾ, ਕੋਈ ਕਿਸੇ ਕੀ ਕੁਛ ਹੋਈ ਜਾਂਦਾ, ਕਿੰਨੀਆਂ ਕਿੰਨੇ ਇਹ ਹੋ ਗਏ ਹਾਦਸੇ। ਤੇ ਇਹ ਇਹ ਬਣਾਉਣੀ ਚਾਹੀਦੀ ਹੈ ਇਹ ਐਮ ਐਲ ਏ, ਐਮ ਪੀ, ਇਹਨਾਂ ਨੂੰ ਵੀ ਜਾਗਣਾ ਚਾਹੀਦਾ, ਇਹ ਵੀ ਸਗੋਂ ਮੁੱਦਾ ਉਠਾਉਣਾ ਚਾਹੀਦਾ ਇਹਨਾਂ ਨੂੰ ਵੀ ਇਹਨਾਂ ਦੇ ਪੂਰੇ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਰੱਖਿਆ ਜਾਵੇ ਪਿੰਡਾਂ 'ਚ ਜਿਹੜੇ ਆਉਂਦੇ ਆ ਇਹ ਰਹਿਣ। ਵਿੱਚ ਸਹੀ ਬੰਦੇ ਬਥੇਰੇ ਆ, ਵਿੱਚ ਗਲਤ ਬੰਦੇ ਵੀ ਬਥੇਰੇ ਆ। ਤੇ ਪਰ ਇਹ ਘਟਨਾਵਾਂ ਬਹੁਤ ਹੋ ਰਹੀਆਂ, ਮਾੜੀਆਂ ਘਟਨਾਵਾਂ ਬਹੁਤ ਹੋ ਰਹੀਆਂ, ਇਹ ਸਾਡੇ ਬੱਚਿਆਂ ਨਾਲ ਬਹੁਤ ਕੁਛ ਗਲਤ ਹੋ ਰਿਹਾ। ਤੇ ਇਹ ਨਾ ਸੋਚੋ ਵੀ ਇਹਦੇ ਨਾਲ ਹੀ ਹੋਇਆ, ਮੈਨੂੰ ਕੀ ਹੈ, ਐ ਨਹੀਂ। ਜਿੰਨਾ ਇਹ ਇਹ ਜੇ ਉਹਦੇ ਆ ਗਈ ਤਾਂ ਫਲਾਨੇ ਕਿਸੇ ਹੋਰ ਦੇ ਨਾਂ ਆਪਾਂ ਕਾਹਨੂੰ ਲੈਣਾ, ਜੇ ਉਹਦੇ ਆ ਗਈ ਤਾਂ ਇਹ ਆਪਦੇ ਘਰੇ ਵੀ ਆਊਗੀ। ਕਿੰਨਾ ਕੁ ਚਿਰ ਬਚੋਗੇ? ਕਿਸੇ ਨੇ ਨਹੀਂ ਬਚਣਾ। ਇੱਕ ਵਾਰੀ ਇਹਨਾਂ ਦੇ ਮੂੰਹ ਨੂੰ ਖੂਨ ਲੱਗਿਆ ਤਾਂ ਇਹ ਹੋਰ ਜੇ ਇਹਨਾਂ ਨੂੰ ਕੋਈ ਮਿਸਾਲੀ ਸਜ਼ਾ ਨਾ ਮਿਲੀ, ਕਾਂ ਮਾਰ ਕੇ ਨਾ ਟੰਗਿਆ, ਤਾਂ ਇਹਨਾਂ ਦੇ ਮੂੰਹ ਨੂੰ ਖੂਨ ਲੱਗਾ, ਇਹ ਵਧਣਗੇ, ਘਟਦੇ ਨਹੀਂ ਇਹ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ, ਇਹਨਾਂ ਇਹਨਾਂ ਖਿਲਾਫ ਲਹਿਰ ਬਣਾਓ ਇੱਕ। ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਖਾਸ ਕਰਕੇ ਬੇਨਤੀ ਹੈ, ਇਹਨਾਂ ਤੋਂ ਪੁਲਿਸ ਵੈਰੀਫਿਕੇਸ਼ਨ ਦੀਆਂ ਕਾਪੀਆਂ ਜ਼ਰੂਰ ਲਓ, ਇਹਨਾਂ ਦੀ ਇਨਕੁਆਇਰੀ ਕਰੋ। ਸਰਪੰਚ ਸਾਹਿਬ ਕੋਈ ਵੀ ਹੈ, ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਦੀ ਪ੍ਰੋਪਰ ਜਾਂਚ ਕਰਕੇ ਇਹਨਾਂ ਨੂੰ ਫੇਰ ਪਿੰਡ 'ਚ ਰਹਿਣ ਦੀ ਇਜਾਜ਼ਤ ਦਿਓ।
ਨਹੀਂ ਤਾਂ ਇਹ ਬਹੁਤ, ਇਹ ਤਾਂ ਜੁਰਮ ਹੁੰਦੇ ਰਹਿਣਗੇ, ਦਰਿੰਦਗੀ ਤਾਂ ਹੁੰਦੀਆਂ ਹੀ ਰਹਿਣਗੀਆਂ। ਇਹਨਾਂ ਨੂੰ ਮੂੰਹ ਪਿਆ ਪਿਆ, ਕੋਈ ਦੋ ਚਾਰ ਮਹੀਨਿਆਂ ਪਿੱਛੋਂ ਜ਼ਮਾਨਤ ਹੋ ਜਾਂਦੀ, ਇਹਨਾਂ ਨੂੰ ਕੌਣ ਪੁੱਛਦਾ, ਇਹਨਾਂ ਨੂੰ ਡਰ ਹੀ ਕੋਈ ਨਹੀਂ। ਉਹ ਸਾਰਾ ਜਿੰਨਾ ਅਪਰਾਧ ਸੀਗਾ ਸਾਰਾ ਇੱਧਰ ਆਪਣੇ ਪੰਜਾਬ 'ਚ ਆ ਗਿਆ, ਉੱਥੇ ਸੁੱਖ ਸ਼ਾਂਤੀ ਆ ਹੁਣ ਜੋਗੀ ਕੋਲੇ, ਤੇ ਇੱਧਰ ਸਾਡੀਆਂ ਸਰਕਾਰਾਂ ਕੱਖ ਨਹੀਂ ਕਰਦੀਆਂ ਕੁਛ ਵੀ। ਕਿਹੜੇ ਕਿਹੜੇ ਤਕੜੇ ਜੁਰਮ ਹੋ ਰਹੇ ਆ। ਉਹ ਸਾਰੇ ਵੀਰ, ਇੱਕ ਤਾਂ ਪੰਚਾਇਤਾਂ ਨੂੰ ਤਾਂ ਵਾਰ-ਵਾਰ ਹੀ ਕਿਹਾ, ਹੁਣ ਬਿੰਦੇ ਝੱਟੇ ਕਹਿਣ ਦਾ ਕੋਈ ਫਾਇਦਾ ਨਹੀਂ, ਉਹੀ ਗੱਲ ਕਰਨ ਦਾ ਵੀ ਇਹ ਲੈਣ ਵੈਰੀਫਿਕੇਸ਼ਨ ਉਹਨਾਂ ਤੋਂ, ਪੁਲਿਸ ਦੀ ਰਿਪੋਰਟ ਕਾਪੀ ਲੈਣ ਤੇ ਸਾਰੇ ਜਿੰਨੇ ਜਿਹੜਾ ਪੁਲਿਸ ਨੇ ਇਹਨਾਂ ਨੂੰ ਦੇਊਗੀ ਨਾ ਭਾਈ ਇਹਦਾ ਰਿਕਾਰਡ ਸਹੀ ਹੈ ਜਾਂ ਇਹ ਅਪਰਾਧੀ ਵਿਅਕਤੀ। ਅੱਜ ਕੱਲ੍ਹ ਤਾਂ ਨੈੱਟ 'ਤੇ ਸਾਰਾ ਕੁਛ ਨਿਕਲਿਆ ਆਉਂਦਾ, ਇਹਨਾਂ ਦੇ ਆਧਾਰ ਕਾਰਡ ਰਾ ਸਾਰਾ ਕੁਛ ਇਹਨਾਂ ਦੇ ਕੋਲੇ ਆ, ਨੰਬਰ ਸਰਚ ਮਾਰ ਕੇ ਸਾਰਾ ਕੁਝ ਪਤਾ ਲੱਗ ਜਾਂਦਾ ਕਿਹੋ ਜਿਹਾ ਬੰਦਾ ਕਿੱਥੇ ਹੈਗਾ, ਕੀ ਇਹਦੇ 'ਤੇ ਹੈਗਾ, ਕਿੰਨੇ ਇਹਦੇ 'ਤੇ ਪਰਚੇ ਦਰਜ ਹੈ, ਤੇ ਸਾਰੇ ਅਪਰਾਧੀ ਬਿਰਤੀ ਵਾਲਿਆਂ ਦੇ ਸਾਰਿਆਂ ਦੇ ਸਾਹਮਣੇ ਆ ਜਾਣਗੇ। ਜਿਹੜਾ ਇਹੋ ਜਿਹਾ ਬੰਦਾ ਉਹਨੂੰ ਰਹਿਣ ਦੀ ਇਜਾਜ਼ਤ ਨਾ ਦਿੱਤੀ ਜਾਵੇ ਪਿੰਡ 'ਚ। ਤਾਂ ਯਾਰ ਬੜਾ ਦੁੱਖ ਲੱਗਿਆ ਯਾਰ ਸੁਣ ਕੇ ਆ ਯਾਰ, ਬੱਚਿਆਂ ਨਾਲ ਇੰਨਾ ਯਾਰ ਘਟੀਆ ਕੰਮ, ਐਂ ਜਾਂ ਸੋਚ ਕੇ ਵੀ ਡਰ ਆਉਂਦਾ, ਕੁੜੀ ਆ ਰੂਹ ਕੰਬ ਜਾਂਦੀ ਹੈ। ਤੇ ਇੱਥੇ ਕੋਈ ਫਿਕਰ ਹੀ ਨਹੀਂ ਕਿਸੇ ਨੂੰ, ਕਿਸੇ ਸਰਕਾਰ ਨੂੰ ਨਹੀਂ ਫਿਕਰ, ਕਿਸੇ ਮੰਤਰੀ ਸੰਤਰੀ ਨੂੰ ਕੋਈ ਨਹੀਂ ਪੁੱਛਦਾ ਇੱਥੇ। ਲਗਾਤਾਰ ਜੁਰਮ ਤੇ ਜੁਰਮ, ਜੁਰਮ ਤੇ ਜੁਰਮ, ਕੀ ਕੁਛ ਹੋਈ ਜਾਂਦਾ ਇੱਥੇ। ਇਹ ਤਾਂ ਲੋਕਾਂ ਨੂੰ ਹੀ ਉੱਠਣਾ ਪੈਣਾ। ਤੇ ਭਰਾਵੋ ਐਂ ਨਾ ਸੋਚੋ ਜੇ ਇਹ ਤਾਂ ਫਲਾਨੇ ਨਾਲ ਹੋਈ ਆ, ਮੈਨੂੰ ਤਾਂ ਕੋਈ ਚੱਕਰ ਨਹੀਂ। ਬਹੁਤ ਜਲਦ ਇਹ ਆ ਆਪਣੇ ਘਰਾਂ 'ਚ ਵੀ ਆ ਜਾਣੀ ਹੈ ਇਹ। ਜੇ ਕਿਸੇ ਦੇ ਅੱਗ ਕਿਸੇ ਦੇ ਲੱਗੀ ਆ ਤਾਂ ਆਪਦੇ ਵੀ ਆ ਹੀ ਜਾਣੀ ਹੈ ਇਹ। ਕਿੰਨਾ ਕੁ ਚਿਰ ਬਚੋਗੇ? ਅੱਜ ਹੀ ਆਵਾਜ਼ ਉਠਾਓ, ਇਕੱਠੇ ਹੋ ਸਾਰੇ, ਹੋ ਕੋਈ ਬਣਾਓ ਪ੍ਰੋਗਰਾਮ, ਸਾਰੇ ਇਕੱਠੇ ਹੋ ਕੇ ਇਹਨਾਂ ਦੇ ਵਿਰੁੱਧ ਇਹਨਾਂ ਤੋਂ ਲਓ ਕਾਪੀਆਂ ਕੂਪੀਆਂ। ਮੈਂ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦਾ, ਆਪਦੇ ਪਿੰਡ ਵਾਲਿਆਂ ਨੂੰ ਵੀ ਉੱਠੋ, ਕਰੋ ਕੁਛ ਨਾ ਕੁਛ। ਅਸੀਂ ਪੂਰਾ ਸਾਥ, ਸਾਰੇ ਸਾਥ ਦੇਣਗੇ, ਪੂਰਾ ਸਾਰੇ ਸਾਥ ਦੇਵਾਂਗੇ ਅਸੀਂ। ਇਹਨਾਂ ਤੋਂ ਕੋਈ ਨਾ ਕੋਈ ਇਹ ਕੋਈ ਇਹੋ ਜਿਹਾ ਕਾਨੂੰਨ ਬਣਾਓ, ਪੰਚਾਇਤ ਕੋਲੇ ਪੰਚਾਇਤ ਨੂੰ ਮਿਲੋ ਵੀ ਭਾਈ ਲਓ ਇਹਨਾਂ ਤੋਂ ਸਾਰੇ ਕਾਗਜ਼ਾਤ, ਸਾਰਾ ਪਤਾ ਕਰੋ ਇਹਨਾਂ ਦਾ ਕਿਹੜੇ ਅਪਰਾਧੀ ਬਿਰਤੀ ਵਾਲੇ ਆ, ਕਿਹੜੇ ਦੂਜੇ ਆ। ਠੀਕ ਹੈ, ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਮੈਂ ਤਾਂ। ਤੇ ਇਹ ਵੀਡੀਓ ਲਾਈਕ ਤੇ ਸ਼ੇਅਰ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੇ, ਲਾਈਕ ਕਮੈਂਟ ਕਰਕੇ ਵੀ ਦੱਸੋ ਵੀ ਇਹ ਸਹੀ ਹੈ, ਇਵੇਂ ਹੋਣਾ ਚਾਹੀਦਾ। ਸ਼ੇਅਰ ਕਰ ਦਿਓ ਦੱਬ ਕੇ ਦੱਬ, ਤਾਂ ਕਿ ਇਹ ਹਰ ਬੰਦੇ ਤੱਕ ਵੀਡੀਓ ਵੀਡੀਓ ਪਹੁੰਚ ਸਕੇ ਇਹ। ਤੇ ਸਾਰਿਆਂ ਨੂੰ ਉੱਠਣਾ ਪੈਣਾ, ਉੱਠੋ ਬਾਈ, ਐ ਨਹੀਂ ਸਰਨਾ।
ਦੱਬ ਕੇ ਕਰ ਦਿਓ ਜੀ ਸ਼ੇਅਰ ਦੋਸਤੋ, ਹਰ ਇੱਕ ਦੇ ਫੋਨ 'ਚ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਤਾਂ ਕਿ ਪੰਚਾਇਤਾਂ ਤੱਕ, ਸਰਪੰਚਾਂ ਤੱਕ ਪਹੁੰਚੇ ਇਹ। ਸਾਰੇ ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਹੈ। ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।